10-10 ਸਕਿੰਟ ਦਾ ਕਰੀ ਤੇ 20-20 ਸਕਿੰਟ ਦਾ।
ਚੱਲੀ ਚੱਲੋ ਵਾਹਿਗੁਰੂ, ਫਤਿਹ ਬਣਾ ਕੇ ਚੱਲੀ ਚੱਲੋ ਵਾਹਿਗੁਰੂ।
ਜੇ ਉਹਦੀ ਨਜ਼ਰ ਹੋ ਜਾਏ ਕਰਕੇ ਬੰਦਾ ਸਦਾ ਹੀ ਸ਼ਬਦ ਦੇ ਨਾਲ ਜੁੜਿਆ ਰਹਿਣ, ਵਾਹਿਗੁਰੂ ਮੰਤਰ ਦੇ ਨਾਲ ਜੁੜਿਆ ਰਹੇ। ਲੇਕਿਨ ਭਾਵਨਾ ਕਰਕੇ ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜਿਆ, ਉਹ ਨਾਮ ਹੀ ਜਪਿਆ ਜਾਂਦਾ। ਉਹਦੇ ਨਾਲੋਂ ਅੱਜ ਵਿਸਾਖੀ ਵਾਲੇ ਦਿਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਫਿਰ ਜਿਹੜੀਆਂ ਸਾਡੇ ਤੇ ਬਖਸ਼ਿਸ਼ਾਂ ਕੀਤੀਆਂ, ਜਿਹੜੀਆਂ ਸਾਡੀਆਂ ਸੁਣ ਲਈਏ ਦੋ ਲਾਈਨਾਂ। ਮੇਰੇ ਗੁਰੂ ਦੀ ਸਿਫਤ ਨਾ ਲਿਖੀ ਜਾਵੇ, ਬਣਾਈ ਹੋਏ ਅਲਮਸਤ।
ਤਪੱਸਿਆ ਕੀਤੀ। ਮਹਾਕਾਲ ਕਿਹੜਾ ਹੈ? ਜਿਹੜਾ ਕਾਲ ਨੂੰ ਵੀ ਲੈ ਕੇ ਜਾਵੇ। ਜ਼ੁਲਮ ਕਿੰਨੇ ਕੁ ਵਕਤ ਹੈ? ਜ਼ਾਲਮ ਭੈ ਜਬੀ ਬਲਵਾਨ, ਹਿੰਦਨ ਕੋ ਦੁਖ ਦੇਤ ਦੁਹਾਏ। ਕੇਚਤ ਕੱਚੇ ਚੰਮ ਮੁੜਾਏ, ਤੁਰਕ ਹੋਵਣਾ ਜਿਨੇ ਨਾ ਮਾਨਿਓ, ਤਿਨ ਤਿਨ ਕੋ ਅਤ ਦੈ ਦੁਖ ਹਨਿਓ। ਕਾਜੀ ਰਿਸ਼ਵਤ ਲੇਕਰ ਸਾਰੇ, ਸਾਚੇ ਕੋ ਝੂਠਾ ਕਰ ਡਾਰੇ। ਐਸਾ ਸਮਾਂ, ਐਸੇ ਸਮੇਂ ਵਿੱਚ ਕੁਚਲਿਆ ਤੇ ਬਹੁਤ ਜ਼ਿਆਦਾ ਉਹਨਾਂ ਦੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਹੜੇ ਪਰਮਾਤਮਾ ਤੋਂ ਅਨੇਕਾਂ ਸ਼ਕਤੀਆਂ ਲੈ ਕੇ ਉਹਦੇ ਪੁੱਤਰ ਬਣ ਗਏ।
ਸਾਡਾ ਸੰਗਲ ਗੁਲਾਮੀ ਦਾ ਤੋੜ ਦਿੱਤਾ, ਫੇਰ ਜੋੜ ਕੇ ਚੌਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਵਿਸਾਖੀ ਦਾ ਦਿਹਾੜਾ ਮਨਾਇਆ ਜਾ ਰਿਹਾ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਾਜਨਾ ਕੀਤੀ ਗਈ ਜੀ। ਇਸ ਮੌਕੇ ਇਹੀ ਸੰਦੇਸ਼ ਆ ਜੀ, ਨਸ਼ੇ ਪੱਤੇ ਛੱਡ ਕੇ ਅੰਮ੍ਰਿਤ ਛਕੋ, ਸਿੰਘ ਸਜੋ, ਚੰਗੇ ਪਾਸੇ ਲੱਗੋ, ਨਸ਼ਿਆਂ ਦਾ ਤਿਆਗ ਕਰੋ, ਆਪਣੇ ਜੀਵਨ ਨੂੰ ਬਚਾਓ ਨਸ਼ਿਆਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਪਤਾ ਹੈਗਾ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਅੱਜ ਗੁਰਦੁਆਰਾ ਗੜ੍ਹੀ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈਗਾ ਤੇ ਇਹਦੇ ਸੰਬੰਧ ਦੇ ਵਿੱਚ ਹੀ ਅਸੀਂ ਆਏ ਸੀਗੇ, ਸੰਗਤ ਨਾਲ ਗੱਲਬਾਤ ਕਰਦੇ ਆਂਗੇ ਕਿਸ ਤਰ੍ਹਾਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬੇਨਤੀ ਹੈ ਸਭ ਦੀਆਂ ਸੰਗਤਾਂ ਨੂੰ ਵਿਸਾਖੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ, ਖਾਲਸੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਹੁਣ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ, ਨੌਜਵਾਨ ਵੀਰਾਂ ਨੂੰ ਖਾਸ ਕਰਕੇ, ਕਿ ਨਸ਼ਾ ਛੱਡੋ ਭਾਈ, ਖਾਲਸੇ ਸਜੋ, ਕਿਉਂਕਿ ਇਹ ਆਪਣੇ ਗੁਰੂ ਪੀਰ ਦੱਸ ਗਏ ਨੇ ਸਭ ਤੋਂ, ਨਸ਼ਾ ਕੋਈ ਨਾ ਕਰੋ, ਨਸ਼ਾ ਛੱਡੋ ਤੇ ਤੇ ਖਾਲਸੇ ਸਜੋ। ਹੋਰ ਸੰਗਤਾਂ ਨੂੰ ਬੇਨਤੀ ਹੈ, ਦੇਖੋ ਵਿਸਾਖੀ ਦਾ ਜੋੜ ਮੇਲਾ ਗੜ੍ਹੀ ਸਾਹਿਬ ਵਾਲੇ ਬਾਬਿਆਂ ਵੱਲੋਂ, ਕਾਰ ਸੇਵਾ ਵੱਲੋਂ ਕਿੱਡਾ ਭਰਿਆ, ਹੋਰ ਇਹਦਾ ਦੁੱਗਣਾ ਸ਼ਾਹ ਹੋਵੇ। ਜੇ ਭਾਈ ਸਾਰਿਆਂ ਦਾ ਨਸ਼ਾ ਛੱਡਿਆ ਹੋਇਆ ਹੋਵੇ, ਸਾਰੇ ਛੱਡੋ ਭਾਈ, ਆਪਣੇ ਪੰਜਾਬ ਨੂੰ ਬਚਾਓ, ਨਸ਼ਾ ਭਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਹੁਣ ਆਪਾਂ ਗੱਲ ਕਰਦੇ ਹਾਂਗੇ ਆਪਣੇ ਵੀਰ ਦੇ ਨਾਲ ਤੇ ਕੀ ਕਹਿਣਾ ਇਹਨਾਂ ਦਾ ਵਿਸਾਖੀ ਦੇ ਤਿਉਹਾਰ ਦੇ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਜੋ ਕਿ ਸਾਡੇ ਗੁਰੂਆਂ ਨੇ, ਦਸਵੇਂ ਪਾਤਸ਼ਾਹ ਨੇ ਸੰਗਰਾਂਦ ਵਾਲੇ ਦਿਨ ਵਿਸਾਖੀ ਨੂੰ ਮੁੱਖ ਰੱਖਦਿਆਂ ਹੋਇਆਂ ਖਾਲਸਾ ਦਿਵਸ ਦੀ ਸਾਜਨਾ ਕੀਤੀ ਸੀ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ। ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਮੰਨ ਕੇ ਪੰਜ ਪਿਆਰਿਆਂ ਨੂੰ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਖੰਡੇ ਬਾਟੇ ਦੀ ਪੌਲ ਪੰਜ ਪਿਆਰਿਆਂ ਨੂੰ ਛਕਾਈ ਗਈ ਸੀ। ਇਸ ਕਰਕੇ ਇਹ ਵਿਸਾਖੀ ਦਾ ਦਿਹਾੜਾ ਮਨਾਇਆ ਜਾਂਦਾ ਹੈ।